ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਰਬ ਸਤਿਕਾਰਯੋਗ ਹਰ ਸੰਗਤ ਜੀਓ, ਜੋ ਇਹ ਲੇਖ ਪੜ੍ਹਿਆ ਜਾਣਾ ਸਤਾਰਾਂ ਪੋਹ ਵੀਹ ਸੌ ਇੱਕੀ ਬਿਕਰਮੀ ਮਹਿੰਗਾ ਸਿੰਘ ਦੇ ਗ੍ਰਹਿ। ਸਦਨਾ ਕਹੇ ਮੈਂ ਤਰਦਾ ਵੇਖਿਆ ਬੱਕਰਾ, ਜਿਸ ਦਿੱਤਾ ਅੰਗ ਕਟਾਈਆ, ਉਸ ਦੇ ਪਿੱਛੇ ਮੇਰੀ ਪੂਰੀ ਹੋਈ ਸ਼ਦਰਾ। ਗੱਡੀ ਮੜ ਮੈਸੇਜ ਆ ਗਿਆ। ਤਾ ਅੰਗ ਕਟਾਈਆ, ਉਸ ਦੇ ਪਿੱਛੇ ਮੇਰੀ ਪੂਰੀ ਹੋਈ ਸਦਰਾ, ਸਦਕੇ ਕੋਲ ਕਮਾਈਆ। ਪਿਛਲਾ ਲੈਣਾ ਮੁੱਕਿਆ ਵਕਤ ਸਹੇਲਾ ਅਗਲਾ, ਅੱਗੇ ਮੇਲਾ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਭ ਦੇ ਲੈਣੇ ਰਿਆ ਚੁਕਾਈਆ। ਲੈਣੇਦਾਰ ਹਰ ਨਿਰੰਕਾਰ, ਲੈਣੇਦਾਰ ਹਰ ਨਿਰੰਕਾਰ, ਨਿਰਗੁਣ ਨਿਰਗੁਣ ਦਾ ਕਮਾਈਂਦਾ, ਨਿਰਗੁਣ ਨਿਰਗੁਣ ਦਾ ਕਮਾਇਂਦਾ, ਜੋਗ ਚੌਂਕੜੀ ਜਿਸ ਦਾ ਨਾਲ ਕੌਰ ਕਰਾਰ। ਕਲਯੁਗ ਅੰਤਮ ਉਸੇ ਦਾ ਮੂਲ ਚਮਕਾਇਂਦਾ। ਜੇਠ ਮਹੀਨਾ ਕੁਛ ਕਰਕੇ ਗਿਆ ਇੰਤਜ਼ਾਰ, ਥੋੜਾ ਲੇਖਾ ਦਰੜਾਈਂਦਾ। ਪੋਹ ਸਤਾਰਾਂ ਲੇਖੇ ਲਾ ਕੇ ਸਰਬ ਪਰਵਾਰ, ਪਰਮ ਪੁਰਖ ਪ੍ਰਭ ਆਪਣਾ ਰੰਗ ਰੰਗਾਇਂਦਾ। ਨੇਤਰ ਰੋ ਕੇ ਕਹੇ ਉਹ ਛੁਰੀ ਕਟਾਰ, ਤਿੱਖੀ ਧਾਰ ਜੋ ਬਣਾਇਂਦਾ। ਮੈਂ ਦੇਵੇ ਦਰਸ਼ ਦੀਦਾਰ, ਮੈਂ ਕੋਟਨ ਕੋਟ ਬੱਕਰੇ ਸ਼ਾਹੋ ਰਗੋ ਮਾਰ ਕੇ ਕੀਤੇ ਪਾਰ। ਜਿਉਂਦਾ ਨਜ਼ਰ ਕੋਏ ਨਾ ਆਇਂਦਾ। ਇੱਕ ਬੱਕਰਾ ਕਿਹਾ ਮਿਜੇ ਮੇਰੀ ਸ਼ਾਹਰਗ ਤੋਂ ਉੱਤੇ ਮੈਨੂੰ ਦੇ ਦਰਸ਼ ਦੀਦਾਰ।
ਫਿਰ ਬਿਨ ਛੁਰੀ ਹਲਾਲ ਜ਼ਬਾ ਆਪਣਾ ਆਪ ਕਰਾਏਂਦਾ। ਉਧਰੋਂ ਆਈ ਧੁਰ ਦੀ ਆਵਾਜ਼, ਸ਼ਬਦ ਸੰਦੇਸ਼ਾ ਇੱਕ ਸੁਣਾਏਂਦਾ। ਜਿਸ ਵੇਲੇ ਕਲਯੁਗ ਅੰਤਮ ਆਵਾਂ ਖਾਸ਼, ਲੇਖੇ ਸਭ ਦੇ ਲੇਖੇ ਲਾਏਂਦਾ। ਪ੍ਰੇਮ ਪ੍ਰੀਤੀ ਬਖਸ਼ ਕੇ ਦੇਵਾਂ ਸੱਚ ਨਿਵਾਸ, ਨਿਜ ਸਿੰਘਾਸਣ ਇੱਕ ਦਰਸਾਏਂਦਾ। ਨਾਮ ਜਪਾ ਕੇ ਸਵਾਸ ਸਵਾਸ, ਆਤਮ ਪਰਮਾਤਮ ਢੋਲਾ ਰਾਗ ਅਲਾਏਂਦਾ। ਭਗਤਾਂ ਨਾਲ ਬਣਾ ਕੇ ਧੁਰ ਦਾ ਸਾਥ, ਸਾਚਾ ਮੇਲ ਮਿਲਾਏਂਦਾ। ਪਿਛਲੀ ਭੁੱਲ ਨਾ ਜਾਵੇ ਯਾਦ, ਜਦੀ ਆਪਣਾ ਹੁਕਮ ਮਨਾਏਂਦਾ। ਕਰੇ ਖੇਲ ਪਰਵਰਦਗਾਰ, ਕਰੇ ਖੇਲ ਪਰਵਰਦਗਾਰ ਵਹਿਦ, ਵਾਹਿਗੁਰੂ ਆਪਣੀ ਕਾਰ ਕਮਾਏਂਦਾ। ਨਿਤ ਨਿਵਿਤ ਰੱਖਣ ਹਾਰਾ ਲਾਜ, ਮਿਹਰ ਨਜ਼ਰ ਨਾਲ ਤਰਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚੀ ਕਰਨੀ ਕਾਰ ਕਮਾਏਂਦਾ। ਸਦਨਾ ਕਹੇ ਮੇਰਾ ਇੱਕ ਹੋਰ ਸਹੇਲਾ, ਸਈਆ ਨਜ਼ਰੀ ਆਈਆ, ਉਸ ਨਾਲ ਕਰਾਉਣਾ ਮੇਲਾ, ਮਿਲ ਕੇ ਖੁਸ਼ੀ ਮਨਾਈਆਂ। ਉਹ ਭਗਤਾਂ ਵਿੱਚ ਭਗਤ, ਚੇਲਿਆਂ ਵਿੱਚ ਚੇਲਾ, ਸੰਤਾਂ ਵਿੱਚ ਸੰਤ ਸਤ ਸਰੂਪ ਸਮਾਈਆ। ਮੇਰਾ ਪਿਛਲਾ ਲੇਖਾ ਵਕ ਮੇਰਾ ਪਿਛਲਾ ਲੇਖਾ ਮੁੱਕੇ ਵਕਤ ਦਹੇਲਾ, ਦੂਜਾ ਭਉ ਨਜ਼ਰ ਕੋਇ ਨਾ ਆਈਆ। ਪੁਰਖ ਅਬਿਨਾਸ਼ੀ ਕਿਹਾ, ਸਤਾਰਾਂ ਪੋਹ ਤੋਂ ਬਾਰਾਂ ਦਿਨ ਪਿਛੋਂ ਫੇਰ ਇੱਕ ਅਵਲੜਾ ਆਵੇ ਵੇਲਾ, ਵਕਤ ਆਪਣਾ ਦੇ ਦ੍ਰਿੜਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਬੇਸ਼ੱਕ ਤਾਰਨ ਆਇਆ ਇੱਕ ਅਕੇਲਾ, ਇੱਕ ਇੱਕ ਕਰਕੇ ਬਹੁਤਿਆਂ ਭਗਤਾਂ ਜੋੜ ਜੜਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਬੇਸ਼ੱਕ ਤਾਰਨ ਆਇਆ ਇੱਕ ਇਕੱਲਾ, ਇੱਕ ਇੱਕ ਕਰਕੇ ਬਹੁਤਿਆਂ ਭਗਤਾਂ ਜੋੜ ਜੜਾਈਆ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।